Fazilka ਦੇ ਸਰਹੱਦੀ ਪਿੰਡ ਰੇਤੇ ਵਾਲੀ ਭੈਣੀ ਨੇੜੇ ਪ੍ਰਸ਼ਾਸਨ ਵੱਲੋਂ ਹਾਲ ਹੀ ਵਿੱਚ ਮੁਰੰਮਤ ਕੀਤੀ ਗਈ ਸੜਕ ਇੱਕ ਵਾਰ ਫਿਰ ਪਾਣੀ ਦੇ ਤੇਜ਼ ਵਹਾਅ ਵਿੱਚ ਰੁੜ ਗਈ ਹੈ। ਲੋਕਾਂ ਨੇ ਦੱਸਿਆ ਕਿ ਸਾਲ 2023 ਦੇ ਹੜ੍ਹਾਂ ਦੌਰਾਨ ਇਸੇ ਸੜਕ ਤੇ ਇੱਕ ਬਹੁਤ ਵੱਡਾ ਪਾੜ ਪੈ ਗਿਆ ਸੀ, ਜਿਸ ਦੀ 2 ਸਾਲਾਂ ਤੱਕ ਕੋਈ ਸਾਰ ਨਹੀਂ ਲਈ ਗਈ। ਕਰੀਬ 1 ਮਹੀਨਾ ਪਹਿਲਾਂ ਪ੍ਰਸ਼ਾਸਨ ਵੱਲੋਂ ਇੱਥੇ ਮਿੱਟੀ ਪਵਾਈ ਗਈ ਸੀ, ਜਿਸ ਤੋਂ ਬਾਅਦ ਇੱਕ ਵਾਰ ਫਿਰ ਹੜ੍ਹ ਕਾਰਨ ਇਹ ਸੜਕ ਦੁਬਾਰਾ ਟੁੱਟ ਗਈ ਹੈ, ਜਿਸ ਦੇ ਚਲਦਿਆਂ ਇੱਥੇ ਆਵਾਜਾਈ ਪੂਰੀ ਤਰ੍ਹਾਂ ਠੱਪ ਹੋ ਗਈ ਹੈ, ਜਿਸ ਕਾਰਨ ਲੋਕ ਚਿੱਕੜ ਅਤੇ ਪਾਣੀ ਭਰੇ ਰਸਤਿਆਂ ਤੋਂ ਲੰਘਣ ਲਈ ਮਜਬੂਰ ਹੋ ਰਹੇ ਹਨ। ਲੋਕਾਂ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਹੀ ਇਸੇ ਸੜਕ ਤੇ ਪਾੜ ਪੈਣ ਤੋਂ ਬਾਅਦ ਇੱਥੇ ਇੱਕ ਨੌਜਵਾਨ ਦੀ ਡੁੱਬ ਕੇ ਮੌਤ ਵੀ ਹੋ ਗਈ ਸੀ। ਇਸ ਤੋਂ ਇਲਾਵਾ ਇਲਾਕੇ ਦੀਆਂ ਹੋਰ ਸੜਕਾਂ ਵੀ ਕਿਨਾਰਿਆਂ ਤੋਂ ਟੁੱਟ ਚੁੱਕੀਆਂ ਹਨ ਅਤੇ ਥਾਂ-ਥਾਂ ਤੇ ਡੂੰਘੇ ਖੱਡੇ ਹਾਦਸਿਆਂ ਨੂੰ ਸੱਦਾ ਦੇ ਰਹੇ ਹਨ। ਲੋਕਾਂ ਨੇ ਇਸ ਸੜਕ ਤੇ ਪਏ ਪਾੜ ਨੂੰ ਭਰਨ ਦੇ ਨਾਲ-ਨਾਲ ਬਾਕੀ ਸੜਕਾਂ ਦੀ ਵੀ ਜਲਦੀ ਤੋਂ ਜਲਦੀ ਮੁਰੰਮਤ ਕਰਵਾਉਣ ਦੀ ਮੰਗ ਕੀਤੀ ਹੈ।
ਸਰ, 2023 ਚ ਪਾੜ ਪਿਆ ਸੀ, ਉਦੋਂ ਬਾਅਦ ਪਿੰਡ ਵਾਲਿਆਂ ਮਿੱਟੀ ਮੁੱਟੀ ਪਾ ਕੇ ਤਿਆਰ ਕੀਤੀ ਹੈ। 20 ਦਿਨ ਪਹਿਲਾਂ ਮਿੱਟੀ ਮਿੱਟੀ ਪਾਈ, ਪਾਣੀ ਹੈਗਾ, ਇਸ ਥਾਂ ਫਿਰ ਪਾੜ ਪੈ ਗਿਆ ਤੇ ਇਹਦੇ ਕਾਰਨ ਸਾਡਾ ਇੱਕ ਮੁੰਡਾ ਪਿੰਡ ਦਾ ਉਹ ਲੁੜ ਗਿਆ ਸੀ, ਜਿਹਦਾ ਨਾਂ ਬਿੱਟੂ ਸਨ ਕਾਲਾ ਸਿੰਘ ਦਾ। ਇਸ ਸੜਕ ਕਾਰਨ ਉਹ ਲੁੜ ਕੇ ਵਿਚਾਰੇ ਦੀ ਮੌਤ ਹੋ ਗਈ। ਕੋਈ ਵਹੀਕਲ ਲੰਘਦਾ ਸੀ ਤੇ ਬੜੇ ਔਖੇ ਲੰਘਦੇ ਸੀ ਲੋਕ ਵੀ ਇੱਥੋਂ, ਤੇ ਹੁਣ ਵੀ ਲੰਘ ਰਹੇ ਨੇ, ਪਰ ਪ੍ਰਸ਼ਾਸਨ ਇੱਥੇ ਆਇਆ ਹੈ। ਜੇ ਕੋਈ ਖਾਣ ਪੀਣ ਦੀ ਚੀਜ਼ ਆਉਂਦੀ, ਪਿੱਛੇ ਰਹਿ ਜਾਂਦੀ ਏ। ਜੇ ਕੋਈ ਆਂਦੀ ਏ ਤੇ ਬੇੜੀਆਂ ਰਾਹੀਂ ਮਾੜੀ ਮੋਟੀ ਆਂਦੀ, ਕੋਈ ਰਾਹ ਵੰਡੀ ਜਾਂਦੀ ਏ। ਰੇਤੇ ਵਾਲੀ ਭੈਣੀ 'ਚ ਕੋਈ ਚੀਜ਼ ਨਹੀਂ ਪਹੁੰਚ ਰਹੀ, ਕੋਈ ਚੀਜ਼ ਨਹੀਂ ਪਹੁੰਚ ਰਹੀ। ਕੋਈ ਮਾੜੀ ਮੋਟੀ ਬੇੜੀ 'ਚ ਆ ਜਾਂਦਾ ਹੈ, ਉਹ ਅੱਧੇ ਪਚੱਧੇ ਘਰਾਂ ਨੂੰ ਮਿਲਦਾ ਹੈ, ਕੋਈ ਰਹਿ ਜਾਂਦੇ ਆ ਜੀ। ਇਹ ਘੱਟੋ ਘੱਟ 10-15 ਫੁੱਟ ਟੋਇਆ, ਇੰਨੀ ਮਿੱਟੀ ਕਿੱਥੋਂ ਪਾ ਲੈਣਗੇ ਪਿੰਡ ਵਾਲੇ? ਗੱਟੇ ਲਿਆ ਕੇ ਰਸਤਾ ਚਲਾਉਣ ਦੀ ਕੋਸ਼ਿਸ਼ ਕਰਦੇ ਆ, ਨਹੀਂ। ਤੇ ਪਿੰਡ ਵਾਲੇ ਪਾਈ ਹੈ ਗੱਟੇ, ਇੱਕ ਘਰ ਮਨੂੰ ਦੋ ਤਿੰਨ ਤਿੰਨ ਲਾ ਕੇ ਭਰ ਕੇ ਲਿਆ ਕੇ ਵਿੱਚ ਪਾਉਂਦੇ ਨੇ, ਪਰ ਇਹ 10-15 ਫੁੱਟ ਟੋਇਆ ਹੈ, ਇੰਨੇ ਗੱਟੇ ਨਹੀਂ। ਕੱਲ ਮੈਂ ਵੀ ਲੱਗਿਆ ਰਿਹਾ ਇੱਥੇ ਤੇ ਬਹੁਤ ਘੱਟ ਤੋਂ ਘੱਟ 10-15 ਫੁੱਟ ਟੋਇਆ ਹੈਗਾ ਹੈ। ਨਹੀਂ, ਆਪ ਦੇ ਘਰੋਂ ਥੱਲਾ ਤੋਂ ਮਿੱਟੀ ਪੱਟ ਕੇ ਇੱਥੇ ਸਿੱਟੀ ਜਾਂਦੇ ਆ, ਪੱਟ ਕੇ ਥੱਲਿਆਂ ਤੋਂ ਲਿਆ ਕੇ ਇੱਥੇ ਪਾ ਰਹੇ ਨੇ ਪਿੰਡ ਵਾਲੇ। ਨਾ ਨਾ, ਕੋਈ ਟਰਾਲੀ ਨਹੀਂ, ਪਿੰਡ ਵਾਲੀ ਟਰਾਲੀ ਕਿੱਥੇ ਇੱਥੋਂ ਦੀ ਇੱਥੋਂ ਆਏਗੀ, ਬਾਹਰੋਂ ਮਿੱਟੀ ਆਏਗੀ, ਇੱਥੇ ਤਾਂ ਫਿਰ ਟਰੈਕਟਰ ਵੈਸੇ ਨਹੀਂ ਚੱਲ ਰਿਹਾ। ਪ੍ਰਸ਼ਾਸਨ ਇੱਥੇ ਪਹੁੰਚਦਾ ਜੀ, ਪਿੱਛੇ ਇੱਕ ਪਾੜ ਪਿਆ ਹੈ, ਪਹਿਲਾਂ ਉਹ ਠੀਕ ਹੋਊਗਾ, ਫੇਰ ਹੀ ਇਹ ਠੀਕ ਹੋਊਗਾ, ਫੇਰ ਹੀ ਆਊਗੀ ਟਰਾਲੀ ਕੋਈ ਆਈ ਤਾਂ। ਮਧੇ ਪ੍ਰਸ਼ਾਸਨ ਨੇ ਸਾਡਾ ਜਿਹੜਾ ਹੈਗਾ ਇਹ ਸਾਡਾ ਰਸਤਾ ਚਲਾਇਆ ਜਾਵੇ, ਜੋ ਕੋਈ ਖਾਣ ਪੀਣ ਨੂੰ ਚੀਜ਼ ਆਂਦੀ ਹੈ ਸਾਡੇ ਕੋਲ ਪਹੁੰਚਾਈ ਜਾਵੇ।
ਦਰਿਆ ਦਾ ਪਿੱਛੋਂ ਪਾਣੀ ਆਇਆ ਸੀ, ਉਹਦੇ ਕਾਰਨ ਸੜਕ ਟੁੱਟੀ ਹੈ। ਇਹਦਾ ਸੜਕ ਦਾ ਵੀਰੇ ਪ੍ਰਬੰਧ ਕਰਨਾ ਨਾ, ਆਉਣ ਜਾਣ ਨੂੰ ਕੋਈ ਰਸਤਾ, ਖਾਣ ਪੀਣ ਨੂੰ ਜਾਂ ਕੁਛ ਵੀ ਹੈ ਵੀਰੇ, ਇਹ ਰਸਤਾ ਬੰਦ ਹੈ ਇਸ ਟਾਈਮ।
ਹੁਣ ਕਿੰਨੇ ਕੁ ਦਿਨ ਹੋ ਗਿਆ ਸਮਾਂ ਜਿਵੇਂ ਦੁਬਾਰਾ ਮੁਰੰਮਤ ਇਹਦੀ ਕਰਵਾਈ ਗਈ ਸੀ ਮਿੱਟੀ?
ਨਹੀਂ ਸਰ, ਨਹੀਂ ਬਣਾਈ ਗਈ, ਕੁਛ ਵੀ ਨਹੀਂ ਆਇਆ ਜੀ। ਕੱਲੀ ਮਿੱਟੀ ਪਾਈ ਗਈ ਸਰ, ਉਹ ਰੁੜ ਗਈ ਦਰਿਆ ਨੇ ਆਉਣ ਤੱਕ। ਹਾਂਜੀ, ਮੁਰੰਮਤ ਕਰੀ ਸੜਕ ਸਰ ਬਣਾਈ ਨੂੰ। ਵੇਖੋ ਸਰ, ਕਿੱਦਾਂ ਔਖੇ ਹੋ ਰਹੇ ਨੇ।
ਬੜੇ ਔਖੇ ਲੋਕ ਲੰਘ ਰਹੇ ਨੇ।
ਹਾਂਜੀ ਸਰ।
ਤੁਸੀਂ ਵੀ ਕਾਫੀ ਔਖੇ ਲੰਘਾਇਆ ਹੋਇਆ।
ਹਾਂਜੀ ਹਾਂਜੀ, ਕਾਫੀ ਔਖੇ।